ਨਵਜੋਤ ਸਿੱਧੂ ਆਪਣਾ ਪਾਕਿਸਤਾਨੀ ਪਿਆਰ ਵਾਰ-ਵਾਰ ਜਤਾ ਕੇ ਮੁਸ਼ਕਲਾਂ 'ਚ ਘਿਰਦੇ ਨਜ਼ਰ ਆ ਰਹੇ ਨੇ, ਜਿਸ ਤੋਂ ਬਾਅਦ ਉਹਨਾਂ ਤੋਂ ਕਾਮੇਡੀ ਸ਼ੋਅ ਦੇ ਜੱਜ ਦੀ ਕੁਰਸੀ ਖੋਹ ਲਈ ਗਈ ਹੈ ਤੇ ਹੁਣ ਸਵਾਲ ਹੈ ਕਿ ਉਹਨਾਂ ਦੀ ਕਾਂਗਰਸ ਦੀ ਕੁਰਸੀ ਹੁਣ ਕੀ ਬਚੀ ਰਹੇਗੀ। ਪਾਕਿਸਤਾਨ ਦੇ ਪਿਆਰ 'ਚ ਡੁੱਬੇ ਸਿੱਧੂ, ਖੁੱਸੀ ਕਾਮੇਡੀ ਸ਼ੋਅ ਦੀ ਕੁਰਸੀ, ਕੀ ਅਗਲਾ ਨੰਬਰ ਮੰਤਰਾਲੇ ਦੀ ਕੁਰਸੀ ਦਾ? ਕੀ ਰਾਹੁਲ ਗਾਂਧੀ ਵੀ ਕਰਨਗੇ ਚੈਨਲ ਵਰਗੀ ਕਾਰਵਾਈ? ਜੀ ਹਾਂ, ਨਵਜੋਤ ਸਿੱਧੂ ਦਾ ਪਾਕਿਸਤਾਨ ਪਿਆਰ ਘਟਣ ਦਾ ਨਾਂ ਨਹੀਂ ਲੈ ਰਿਹਾ। ਫਿਰ ਭਾਵੇਂ ਸਾਡੇ ਦੇਸ਼ ਦੇ ਜਵਾਨ ਸ਼ਹੀਦ ਹੋਣ ਤੇ ਭਾਵੇਂ ਇਸ ਦੇ ਪਿੱਛੇ ਗੁਆਂਢੀ ਮੁਲਕ ਦੀਆਂ ਕੋਝੀਆਂ ਸਾਜ਼ਿਸ਼ਾਂ ਸਾਹਮਣੇ ਆਉਣ। ਦੇਸ਼ ਵਿੱਚ 40 ਜਵਾਨਾਂ ਦੀਆਂ ਅਰਥੀਆਂ ਬਲੀਆਂ ਅਤੇ ਪੂਰਾ ਮੁਲਕ ਪਾਕਿਸਤਾਨ ਤੋਂ ਬਦਲਾ ਲੈਣ ਤੇ ਉਤਾਰੂ ਹੈ, ਪਰ ਸਿੱਧੂ ਆਪਣੇ ਦੋਸਤ ਇਮਰਾਨ ਖਾਨ ਦੀ ਦੋਸਤੀ 'ਚ ਅੰਨ੍ਹੇ ਹੋ ਕੇ ਵਾਰ-ਵਾਰ ਪਾਕਿਸਤਾਨ ਦੇ ਨਾਲ ਪਿਆਰ ਛਲਕਾ ਰਹੇ ਨੇ।
ਕਦੇ ਵੀ ਜਾਨ ਲੈਣਾ ਕੋਈ ਸੋਲੂਸ਼ਨ ਨਹੀਂ ਬਣ ਸਕਦਾ। ਆਤੰਕਵਾਦ ਦਾ ਨਾ ਕੋਈ ਮਜ਼ਹਬ ਹੁੰਦਾ ਹੈ, ਨਾ ਕੋਈ ਜ਼ਾਤ ਹੁੰਦੀ ਹੈ, ਨਾ ਕੋਈ ਪਾਰਟੀ ਹੁੰਦੀ ਹੈ, ਨਾ ਕੋਈ ਦੇਸ਼ ਹੁੰਦਾ ਹੈ। ਜੋ ਕੁਛ ਹੈ, it is a cowardly act.
लेकिन मैंने यही कहा था, जो कल कहा था, आज भी वहीं खड़ा हूं कि आतंकवाद का ना कोई धर्म है, ना कोई मजहब है, ना कोई देश है, ना कोई जात है।
ਸਿੱਧੂ ਦੇ ਇਸ ਪਾਕਿਸਤਾਨ ਪਿਆਰ ਤੋਂ ਲੋਕਾਂ ਨੇ ਖਫਾ ਹੋ ਕੇ ਸੋਸ਼ਲ ਮੀਡੀਆ ਤੇ ਆਪਣਾ ਗੁੱਸਾ ਵਿਖਾਇਆ, ਤਾਂ ਨਿੱਜੀ ਟੀਵੀ ਚੈਨਲ ਨੇ ਵੀ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝਿਆ ਅਤੇ ਸਿੱਧੂ ਨੂੰ ਕਪਿਲ ਸ਼ਰਮਾ ਸ਼ੋਅ ਤੋਂ ਬਾਹਰ ਦਾ ਰਸਤਾ ਵਿਖਾ ਦਿੱਤਾ। ਸਿੱਧੂ ਦੀ ਲਾਫਟਰ ਸ਼ੋਅ ਦੇ ਜੱਜ ਦੀ ਕੁਰਸੀ ਤਾਂ ਖੁੱਸ ਗਈ, ਪਰ ਕਾਂਗਰਸ ਦੇ ਪ੍ਰਧਾਨ ਰਾਹੁਲ ਗਾਂਧੀ ਸਿੱਧੂ ਨੂੰ ਕਦੋਂ ਮੰਤਰੀ ਦੀ ਕੁਰਸੀ ਤੋਂ ਹੇਠਾਂ ਲਾਉਣਗੇ, ਇਹ ਸਵਾਲ ਵਿਰੋਧੀ ਵਾਰ-ਵਾਰ ਪੁੱਛ ਰਹੇ ਨੇ।
ਹੁਣ ਸਮਾਂ ਗੱਲਬਾਤ ਦਾ ਨਹੀਂ, ਹੁਣ ਐਕਸ਼ਨ ਦਾ ਸਮਾਂ ਆ ਗਿਆ। ਗੱਲਬਾਤ ਤਾਂ ਹੁੰਦੀ ਹੈ ਜੇ ਇੱਕ ਵਾਰ ਇਹ ਜਾਂ ਕੋਈ ਹੋਏ ਜਾਂ ਦੋ ਵਾਰ ਹੋਏ। ਹੁਣ ਤਾਂ ਉਹਨਾਂ ਨੇ ਜਿਵੇਂ ਨਾ ਪਾਣੀ ਸਿਰਾਂ ਦੇ ਉੱਤੋਂ ਟਪਾਤਾ। ਨਵਜੋਤ ਸਿੰਘ ਨੂੰ ਕਿਹਾ ਜਿਹੜਾ ਕਿਹਾ, ਮੈਨੂੰ ਲੱਗਦਾ ਉਹਨੂੰ ਸ਼ਰਮ ਆਉਣੀ ਚਾਹੀਦੀ ਹੈ ਜੀ ਗੱਲ ਕਹਿੰਦੇ। ਉਹ ਸਾਰੇ ਉਹਨਾਂ ਨੂੰ ਜਿਹੜੇ ਅੱਤਵਾਦੀ ਉੱਥੇ ਨੂੰ ਸ਼ਹਿ ਦਿੰਦੇ ਆ, ਸਪੋਰਟ ਕਰਦੇ ਆ, ਫਾਈਨੈਂਸ ਦਿੰਦੇ ਆ, ਜੋ ਇੰਨਾ ਕੁਝ ਕਰਦੇ ਆ, ਤੇ ਆਪਾਂ ਕਹਾਂਗੇ ਕਿ ਨੈਗੋਸ਼ੀਏਟ ਕਰਨਾ ਚਾਹੀਦਾ ਉਹਨਾਂ ਨਾਲ, ਉਹ ਹੁਣ ਟਾਈਮ ਨਹੀਂ ਹੈ।
ਨਿੰਦਾ ਉਹੋ ਜਿਹੇ ਕਾਂਗਰਸੀ ਲੀਡਰ ਦਾ ਜਿਹੜੇ ਇਸ ਹਰਕਤ ਦੇ ਬਾਵਜੂਦ ਵੀ ਉਸ ਦੇਸ਼ ਦੇ ਬਚਾਵ, ਦੁਸ਼ਮਣ ਦੇਸ਼ ਦੇ ਬਚਾਵ ਤੇ ਦੁਸ਼ਮਣ ਲੋਕਾਂ ਦੇ ਬਚਾਵ ਵਿੱਚ ਨਿਕਲ ਕੇ ਆਉਂਦੇ ਨੇ, ਤੇ ਲਾਨਤ ਰਾਹੁਲ ਗਾਂਧੀ ਜੀ ਜਿਹੜਾ ਮੂੰਹ ਬੰਦ ਕਰਕੇ ਨਾ ਸਵਾਲ ਉਠਾ ਰਹੇ ਨੇ ਉਹਨਾਂ ਮੰਤਰੀਆਂ 'ਚ, ਤੇ ਲਾਨਤ ਕੈਪਟਨ ਅਮਰਿੰਦਰ ਸਿੰਘ ਦੇ ਉੱਤੇ ਜਿਹੜਾ ਇਹੋ ਜਿਹੇ ਮੰਤਰੀ ਨੂੰ ਝਿੜਕ ਵੀ ਨਹੀਂ ਸਕਦਾ।
ਕਾਂਗਰਸ ਪਾਰਟੀ ਦੇ ਲੀਡਰ ਨਵਜੋਤ ਸਿੱਧੂ ਵਰਗੇ ਕਦੋਂ ਤੱਕ ਕਰਦੇ ਰਹਿਣਗੇ ਤੇ ਰਾਹੁਲ ਗਾਂਧੀ ਕਦੋਂ ਤੱਕ ਚੁੱਪ ਰਹਿਣਗੇ?
ਕਪਿਲ ਸ਼ਰਮਾ ਸ਼ੋਅ ਚੋਂ ਸੋਨੀ ਟੀਵੀ ਨੇ ਜੋ ਫੈਸਲਾ ਦੇਸ਼ ਵਾਸੀਆਂ ਦੀਆਂ ਭਾਵਨਾਵਾਂ ਕੇਵਲ ਨਹੀਂ, ਦੁਨੀਆ ਭਰ ਦੀਆਂ ਭਾਵਨਾਵਾਂ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਉਸ ਕਮੇਡੀਅਨ ਨੂੰ, ਨਵਜੋਤ ਸਿੱਧੂ ਨੂੰ ਬਾਹਰ ਦਾ ਰਸਤਾ ਵਿਖਾਉਣ ਦਾ ਮਨ ਬਣਾਇਆ। ਮਗਰ ਕੀ ਰਾਹੁਲ ਗਾਂਧੀ ਦੀ ਕਾਂਗਰਸ ਪਾਰਟੀ ਕੋਈ ਐਕਸ਼ਨ ਲੈਣਾ ਜਾਂ ਕੋਈ ਸਾਫ਼ ਸੰਕੇਤ ਭੇਜਣਾ, ਇਹ ਜੇ ਲੀਡਰਾਂ ਦੇ, ਆਪਣੇ ਕਾਂਗਰਸੀ ਲੀਡਰਾਂ ਦੇ ਖਿਲਾਫ ਕੋਈ ਕਾਰਵਾਈ ਕਰੂਗੀ ਕਿ ਨਹੀਂ, ਅੱਜ ਦੇਸ਼ ਇਹ ਸਵਾਲ ਪੁੱਛਦਾ।
ਸਿੱਧੂ ਖਿਲਾਫ ਵਿਰੋਧ ਦੀ ਆਵਾਜ਼ ਵਿਰੋਧੀ ਪਾਰਟੀਆਂ ਵੱਲੋਂ ਹੀ ਨਹੀਂ, ਕਾਂਗਰਸ ਦੇ ਅੰਦਰੋਂ ਵੀ ਉੱਠ ਖੜੀ ਹੋਈ ਹੈ। ਪੰਜਾਬ ਕਾਂਗਰਸ ਦੇ ਜਨਰਲ ਸਕੱਤਰ ਪਵਨ ਦੀਵਾਨ ਨੇ ਸਿੱਧੂ ਨੂੰ ਨਾ ਸਿਰਫ ਪਾਰਟੀ ਚੋਂ ਬਾਹਰ ਕੱਢਣ ਦੀ ਮੰਗ ਕੀਤੀ ਹੈ, ਸਗੋਂ ਸਿੱਧੂ ਖਿਲਾਫ ਦੇਸ਼ ਧਰੋਹ ਦਾ ਮੁਕੱਦਮਾ ਦਰਜ ਕਰਨ ਦੀ ਮੰਗ ਵੀ ਕਰ ਦਿੱਤੀ ਹੈ।
हर हिंदुस्तानी आज बहुत दुखी है, उसका खून खौल रहा है। पर मुझे अफसोस है कि हमारे पंजाब के कैबिनेट मंत्री नवजोत सिंह सिद्धू का बहुत ही शर्मनाक निंदनीय बयान आया है कि आतंकवाद का कोई देश नहीं होता। देश के लिए शहीद हुए सैनिकों के जख्मों पर नमक छिड़कने का काम करता है, क्योंकि सब कुछ साफ होने के बाद भी इस आतंकवादी हमले में पाकिस्तान का हाथ है। ऐसे आतंकवादियों का समर्थन करना नवजोत सिंह सिद्धू के लिए कहीं ना कहीं देश के प्रति गद्दारी, शहीदों की शहादत का अपमान है। ऐसे व्यक्ति के खिलाफ पंजाब सरकार सख्त से सख्त कार्रवाई करते हुए देशद्रोह का मुकदमा दर्ज हो। और मैं कैप्टन अमरिंदर सिंह से ये बात मांग करना चाहता हूं कि उनको अपने वजारत से निकाल के ये हिंदुस्तानियों के जो उसने नमकों पे जख्मों में नमक छिड़का है, उसके लोगों की भरपाई हो सके, क्योंकि जिन परिवारों के 41 लोग शहीद हुए हैं उसमें से 4 लोग हमारे पंजाब के भी हैं।
ਲੋਕਾਂ ਦਾ ਗੁੱਸਾ ਇਸ ਕਦਰ ਵੱਧ ਗਿਆ ਕਿ ਹੁਣ ਸਿੱਧੂ ਦਾ ਘਰੋਂ ਬਾਹਰ ਨਿਕਲਣਾ ਔਖਾ ਹੋ ਗਿਆ। ਲੁਧਿਆਣਾ ਪੁੱਜੇ ਸਿੱਧੂ ਦਾ ਭਾਜਪਾ ਵਰਕਰਾਂ ਨੇ ਜ਼ਬਰਦਸਤ ਵਿਰੋਧ ਕੀਤਾ ਤੇ ਸਿੱਧੂ ਦੇ ਪੋਸਟਰਾਂ ਤੇ ਕਾਲਖ ਵੀ ਮਲ ਦਿੱਤੀ ਗਈ।
ਇਸ ਨਵਜੋਤ ਸਿੰਘ ਸਿੱਧੂ ਜਿਹੜਾ ਕਿ ਇੱਕ ਨਖਿੱਧ ਆਦਮੀ ਹੈ, ਉਹਨੂੰ ਇਸ ਗੱਲ ਦਾ ਪਤਾ ਨਹੀਂ ਸਿੱਖੀ ਕਿਵੇਂ ਨਿਭਾਈ ਜਾਂਦੀ ਹੈ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ ਜਾਂਦੀ ਹੈ, ਸਿੱਖੀ ਆਪਣੇ ਕੰਟਰੀ ਦੇ ਨਾਲ ਹਮੇਸ਼ਾ ਵਫਾਦਾਰੀ ਕਰਕੇ ਨਿਭਾਈ ਜਾਂਦੀ ਹੈ। ਲੇਕਿਨ ਇਸ ਗੱਦਾਰ ਨੇ ਸਾਬਤ ਕਰ ਦਿੱਤਾ ਕਿ ਇਹਦੇ ਵਿੱਚ ਸਿੱਖੀ ਜਾਂ ਪੰਜਾਬੀਅਤ ਦਾ ਕੋਈ ਵੀ ਗੁਣ ਨਹੀਂ ਹੈ। ਇਸ ਬੰਦੇ ਨੇ ਜਿਹੜਾ ਪੰਜਾਬ ਨੂੰ ਇੱਕ ਦਾਗ ਲਗਾਉਣ ਦੀ ਕੋਸ਼ਿਸ਼ ਕੀਤੀ ਆ, ਇਮਰਾਨ ਖਾਨ ਨਾਲ ਪਾਕਿਸਤਾਨ ਨਾਲ ਆਪਣੀ ਦੋਸਤੀ ਨਿਭਾਉਣ ਦੀ ਗੱਲ ਕੀਤੀ ਆ, ਇਸ ਗੱਦਾਰ ਦੇ ਜਿੰਨੀਆਂ ਜੁੱਤੀਆਂ ਪੈਣ ਦਾ ਮੂੰਹ ਕਾਲਾ ਹੋਵੇ ਓਨਾ ਥੋੜ੍ਹਾ। ਅਸੀਂ ਭਾਰਤ ਸਰਕਾਰ ਅੱਗੇ, ਖਾਸ ਕਰ ਕਾਂਗਰਸ ਪਾਰਟੀ ਨੂੰ ਇੱਕ ਬੇਨਤੀ ਕਰਨਾ ਚਾਹੁੰਦੇ ਹਾਂ, ਪੰਜਾਬ ਸਰਕਾਰ ਨੂੰ ਵੀ, ਇਹਨੂੰ ਕੈਬਨਿਟ ਦੇ ਨਾਲ ਨਾਲ ਕਾਂਗਰਸ ਪਾਰਟੀ ਦੇ ਵਿੱਚੋਂ ਵੀ ਕੱਢਿਆ ਜਾਵੇ।
ਇਹ ਸਭ ਤੋਂ ਡਰੇ ਸਿੱਧੂ ਜਦੋਂ ਮੋਗਾ ਪੁੱਜੇ ਤਾਂ ਇੱਥੇ ਵੀ ਪੱਤਰਕਾਰਾਂ ਦੇ ਸਵਾਲਾਂ 'ਚ ਬੁਰੀ ਤਰ੍ਹਾਂ ਨਾਲ ਘਿਰ ਗਏ। ਵਿਰੋਧੀਆਂ ਖਿਲਾਫ ਵੱਡੀਆਂ ਵੱਡੀਆਂ ਬੜ੍ਹਕਾਂ ਮਾਰਨ ਵਾਲੇ ਸਿੱਧੂ ਇੱਥੇ ਸਵਾਲਾਂ ਤੋਂ ਆਪਣੀ ਜਾਨ ਛੁਡਾ ਕੇ ਭੱਜਦੇ ਹੋਏ ਨਜ਼ਰ ਆਏ।
ਸਿੱਧੂ ਸਾਹਿਬ, ਸਾਹਿਬ ਜੀ ਗੱਲ ਤਾਂ ਕਰ ਲੈ। ਸਿੱਧੂ ਸਾਹਿਬ ਨਹੀਂ ਆਉਂਦੇ ਗੱਡੀ ਥੱਲੇ, ਉਹ ਸੁਣਤਾ ਲੈਣ ਦੇ। ਉਹ ਸਾਹਿਬ ਜੀ, ਉਹ ਗੱਡੀ ਨਹੀਂ ਖੁੱਲਣੀ ਯਾਰ। ਇਹ ਕੋਈ ਗੱਲ ਥੋੜੀ ਹੁੰਦੀ ਆ ਯਾਰ, ਘੱਟ ਤੋਂ ਘੱਟ ਸਾਨੂੰ ਮਿਲਣ ਤਾਂ ਦਿਓ ਯਾਰ, ਸਾਨੂੰ ਦੁੱਖ ਤਾਂ ਸੁਣਾਉਣ ਦਿਓ।
ਲੋਕਾਂ ਨੇ ਤਾਂ ਸਿੱਧੂ ਨੂੰ ਸ਼ੀਸ਼ਾ ਵਿਖਾ ਦਿੱਤਾ ਹੈ। ਹੁਣ ਇੰਤਜ਼ਾਰ ਹੈ ਕਾਂਗਰਸ ਪਾਰਟੀ ਦੇ ਐਕਸ਼ਨ ਦਾ ਕਿ ਕੀ ਪਾਕਿਸਤਾਨ ਦੇ ਫੌਜ ਮੁਖੀ ਕਮਰ ਜਾਵੇਦ ਬਾਜਵਾ ਖਿਲਾਫ ਵੱਡਾ ਬਿਆਨ ਦੇਣ ਵਾਲੇ ਕੈਪਟਨ ਉਸੇ ਬਾਜਵਾ ਨੂੰ ਜੱਫੀਆਂ ਪਾਉਣ ਵਾਲੇ ਆਪਣੇ ਮੰਤਰੀ ਤੇ ਲਗਾਮ ਕਸਣਗੇ ਅਤੇ ਕੀ ਰਾਹੁਲ ਗਾਂਧੀ ਪਾਕਿਸਤਾਨ ਦੇ ਪਿਆਰ 'ਚ ਡੁੱਬੇ ਸਿੱਧੂ ਨੂੰ ਪਾਰਟੀ 'ਚੋਂ ਬਾਹਰ ਦਾ ਰਾਹ ਵਿਖਾਉਣਗੇ? Bureau report, PTC news.